ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਨੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਵਧੀਆ ਕੁਆਲਿਟੀ ਵਾਲੇ ਪਸ਼ੂ ਆ ਤੇ ਡਿਟੇਲ ਵਿੱਚ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ।
ਹੋਰ ਮਾਣਾ ਜੀ, ਹੋਰ ਭੋਲਾ ਜੀ, ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ।
ਹਾਂਜੀ ਬਾਈ। ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਚਲੋ ਕੱਲ ਵੀ ਚੰਗੇ ਵੱਡੇ ਸੀ ਝੋਟੀਆਂ ਤੇ ਮਾਲ ਵੀ ਗਿਆ ਜੇ ਸਾਰੀਆਂ ਝੋਟੀਆਂ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਕੋਈ ਛੋਟੇ ਰੇਟ ਦੇ ਜਾਇਜ਼ ਜਾਨਵਰ ਹੀ ਬੜੇ ਭਾਅ ਦੋ ਪਈਆਂ ਸੂਈਆਂ ਜੇ।
ਹਾਂਜੀ ਵੀਰ ਜੀ। ਠੀਕ ਹੈ ਜੀ। ਹਾਂਜੀ।
ਇੱਕ ਝੋਟੀ ਆਪਣੇ ਕੋਲ ਉਹ ਆ ਜਿਹੜੀ ਚੰਗੇ ਕੀਮਤ ਦੇ ਵੱਡੇ ਮੁੱਲ ਤੇ ਝੋਟੀ ਵੇਚ ਕੇ ਗਈ ਸੀ।
ਠੀਕ ਹੈ ਬਾਈ, ਠੀਕ ਹੈ।
ਕੋਈ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਝੋਟੀ ਰਹੀ ਆ।
ਹਾਂਜੀ।
ਚੰਗੀ ਝੋਟੀ।
ਹਾਂਜੀ।
ਤੇ ਜਿਹੜੀ ਹੁਣ ਕੋਈ ਅਜੇ ਵੀਰ ਜੀ ਦੋਵਾਂ ਮਹੀਨਿਆਂ ਤੋਂ ਥੋੜੀ ਘੱਟ ਆ, ਦਵਾਂਗੇ ਖਾਲੀ ਕਰਕੇ ਹੀ।
ਹਾਂਜੀ। ਹਜਾ।
ਤੇ ਜੇ ਕੋਈ ਵੀਰ ਦੀ ਕਿਸਮਤ ਨਿਕਲ ਆਵੇ, ਪਰ ਝੋਟੀ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਇੱਕ ਯਾਦ ਕਰੂਗਾ ਵੀ ਏਡਾ ਨਿਸ਼ਾਨਾ।
ਠੀਕ ਜੀ। ਹਾਂਜੀ। ਠੀਕ ਹੈ ਬਾਈ ਜੀ।
ਤੇ ਚੰਗੀ ਕੀਮਤ ਵਾਲੀ ਝੋਟੀ ਆ।
ਚਲੋ ਜੀ, ਗਾਓ ਕਰੋ ਗੱਲਬਾਤ।
ਤੇ
ਚਵਾ ਚੂ ਬੜਾ ਸੋਹਣਾ ਲੱਗਾ ਜੀ।
ਠੀਕ ਜੀ।
ਵੀਰ ਕੀ ਝੋਟੀ ਨੂੰ ਪੁੱਠਾ ਲੱਗਾ ਤੇ ਜਦੋਂ ਝੋਟੀ ਦਿਨਾਂ ਤੇ ਸੀ ਨਾ, ਸਤਾਰਾਂ ਅਠਾਰਾਂ ਕਿਲੋ ਝੋਟੀ ਵਧੀਆ ਜਿਹੜਾ ਦੁੱਧ ਰਿਲੈਕਸ ਚੱਲਦੀ।
ਹਾਂਜੀ। ਠੀਕ ਹੈ, ਵਧੀਆ ਕੁਆਲਿਟੀ ਹੈ ਬਾਈ ਕਹਿੰਦੇ ਝੋਟੀ ਆ।
ਤੇ ਹੁਣ ਝੋਟੀ ਕੋਲ ਦੁੱਧ ਹੋਊਗਾ ਵੀਰ ਜੀ ਨੌ ਕਿਲੋ, ਅੱਠ ਕਿਲੋ ਦੀ ਐ ਗਰੰਟੀ ਹੋਊਗੀ।
ਕੁੰਡੀ ਚੂਰ।
ਪਹਾੜੇ ਦੇ ਮਿਲਦੀ, ਇੱਕ ਅੱਧਾ ਦਿਨ ਟੀਕਾ ਲੈ ਸਕਦੀ ਆ।
ਠੀਕ ਠੀਕ ਜੀ।
ਪਰ ਇਹ ਵੀ ਝੋਟੀ ਚੰਗੀ ਚੈਂਪੀਅਨ ਆ, ਸਾਫ ਤੇ ਸੁਥਰੀ ਵੱਡੀ ਝੋਟੀ।
ਵੀ ਯਾਰ ਇੱਕ ਦਿਨ ਟੀਕਾ ਲੈ ਜਾਂਦੇ ਯਾਰ ਪਸ਼ੂ ਇੱਕ ਤੇ ਬਗਾਨੇ ਘਰ ਜ- ਜਾਣਾ ਤੇ ਬਾਕੀ ਕਹਿੰਦੇ ਬਾਈ ਕਹਿੰਦਾ।
ਤੇ ਟੀਕਾ ਹੀ ਵੀਰ ਝੋਟੀ ਨੂੰ ਗਾਂਹ ਫਲੀ ਲੱਗਾ ਆ, ਵਧੀਆ ਟੀਕਾ ਲੱਗਾ ਵੀਰ ਕੋਲ ਜਿਹਕੋ ਝੋਟੀ ਲਈ ਆ।
ਠੀਕ ਜੀ।
ਤੇ ਚੰਗੀ ਝੋਟੀ ਆ ਨਾਮੀ। ਤੇ ਵੇਖ ਵੀਰ ਨਸਲ ਤੇ ਕੁਆਲਿਟੀ।
ਵੇਖੋ ਜੀ, ਝੋਟੀ ਦਾ ਕੱਦ ਕਾਠ, ਪਿੱਠ ਪੁੜਾ ਵੇਖੋ, ਬਹੁਤ ਸਾਫ ਆ, ਸਿੰਗਾਂ ਦੀ ਕੁਆਲਿਟੀ ਦੀ ਹਰ ਪੱਖਿਓ ਬਹੁਤ ਸੋਹਣੀ ਝੋਟੀ ਆ।
ਇਹ ਆ ਵੀ ਵੀਰ ਜਿਹੜੇ ਵੀ ਵੀਰ ਕੋ ਝੋਟੀ ਆਈ ਨਾ, ਉਹ ਆਂਦੇ ਵੀ ਗੱਭਣ, ਤਾਂ ਕਰਕੇ ਵੀਰ ਦੱਸ ਦਈਦਾ ਵਾ ਡੰਗਰ ਵੀ ਕੋਈ ਜ਼ਿਆਦਾ ਚੀਜ਼ ਗਰਮ ਨਾ ਪਾਵੇ।
ਕੱਦ ਬੇਲ ਦੀ। ਹਾਂਜੀ। ਹਾਂਜੀ।
ਜਿਹੜੀ ਗੱਲ ਹੈ ਜਾਨਵਰ ਜਦੋਂ ਜਿਹੜਾ ਬਣਿਆ ਵਾ, ਵੀ ਇਹ ਨੀ ਗੱਲ ਹੁੰਦੀ ਵੀ ਕਹਿ ਦੇਣਾ ਵੀ ਗੱਭਣ, ਵੀ ਗੱਭਣ ਵੀ ਜ਼ਰੂਰੀ ਆ ਤਾਂ ਕਰਕੇ।
ਹਾਂਜੀ ਹਾਂਜੀ। ਠੀਕ ਜੀ।
ਇਹ ਦੱਸਣਾ ਤਾਂ ਵੀਰ ਫਰਜ਼ ਹੈ ਵੀ ਬਹੁਤੀ ਜ਼ਿਆਦਾ ਚੀਜ਼ ਗਰਮ ਨਾ ਪਾਵੇ ਝੋਟੀ ਦੇ ਨਾਲ ਚੈੱਕ ਨਹੀਂ ਹੁੰਦੀ।
ਠੀਕ ਜੀ।
ਦਵਾਂਗੇ ਰਾਹੀਂ ਖਾਲੀ ਕਰਕੇ।
ਵੀ ਜਾਣੀ ਖਾਲੀਆਂ ਜਿਆ ਤੇ ਝੋਟੀ ਬਣੀ ਹੈ ਵੀ ਬਣੀ ਦਾ ਹੈਗਾ ਚੈੱਕ ਨਹੀਂ ਹੋਈ।
ਬਾਕੀ ਇਹ ਆ ਵੀ ਵੀਰ ਠੰਡੀ ਧੀਰੀ ਤੇ ਸਾਫ ਤੇ ਸੁਥਰੀ ਤੇ ਦੁੱਧ ਵਾਲੀ।
ਠੀਕ ਹੈ। ਠੀਕ ਹੈ ਬਾਈ।
ਥਣ ਥਣ ਬਹੁਤ
ਵੇਖੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਝੋਟੀ ਨੂੰ। ਕੱਦ ਬੇਲ ਦੀ ਗੱਲ ਕਰੀਏ ਤੇ ਕੱਦ ਪੱਖੋਂ ਵੀ ਬਹੁਤ ਜਵਾਨ ਝੋਟੀ ਆ
ਚਵਾ ਵੀ ਵੀਰ ਜੀ ਬਹੁਤ ਸੋਹਣਾ।
ਬਹੁਤ ਜ਼ਿਆਦਾ ਵੱਡੀ ਆ ਤੇ ਦੁੱਧ ਵਾਲੀ ਵੀਰ ਕੋਈ ਚੰਗੀ ਸੇਵਾ ਕਰੇ ਨਾ ਤੇ ਸਾਫ ਤੇ ਸੁਥਰੀ ਤੇ ਦੁੱਧ ਵਾਲੀ ਝੋਟੀ।
ਤੇ ਬੇਲ ਦੀ ਵੀ ਬਹੁਤ ਸੋਹਣੀ ਆ। ਤੇ ਇਹ ਗਾਂਹ ਕੀਤਿਆਂ ਤਿਆਰ ਕੀਤਿਆਂ ਮੁੱਲ ਵਾਲੀ ਝੋਟੀ ਹੈਗੀ ਆ।
ਫੇਰ ਮੈਂ ਨਾ ਵੀ ਵੀਰ ਝੋਟੀ ਦੋ ਤੋਂ ਪਲੱਸ ਵਾਲੀ ਝੋਟੀ ਆ, ਚੰਗੀ ਕੀਮਤ ਵਾਲੀ ਆ, ਵਧੀਆ।
ਹਾਂਜੀ। ਠੀਕ ਹੈ ਬਾਈ, ਦੱਸੋ ਬਾਈ ਜੀ ਕੀ ਮੁੱਲ ਹੈ?
ਹੁਣ ਵੀਰ ਮੁੱਲ ਕਰਨੀ ਭਾਵੇਂ ਝੋਟੀ ਦਾ ਪਝੱਤਰ, ਹਾਂ ਤੇ ਨਾ ਜਿੰਨੇ ਦੀ ਝੋਟੀ ਦੇ ਦੇਣੀ ਆ ਸੱਤਰ ਹਜ਼ਾਰ।
ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ। ਦੋ ਛੱਡ ਦਾਂਗੇ ਅਠਾਹਠ ਦੀ।
ਜੀ ਸੁਣੋ। ਵੇਖੋ ਜੀ, ਕਿਉਂਕਿ ਇਹ ਝੋਟੀ ਦਾ ਮੁੱਲ ਤਾਂ ਹੋਇਆ ਬਾਈ ਨੇ ਕੀਤਾ, ਕੀਮਤ ਵਾਲੀ ਝੋਟੀ ਦਾ ਟੈਗ ਪਿਆ ਵੇਖ ਲਓ। ਮੇਰਾ ਭਰਾ ਸਰਚ ਮਾਰ, ਸਕੈਨਰ ਵਾਲਾ ਟੈਗ ਆ। ਇੱਕ ਹੁੰਦਾ ਨੰਬਰ ਵਾਲਾ ਬਿਨਾਂ ਨੰਬਰ ਤੋਂ ਵੀ ਨੰਬਰਾਂ 'ਚ ਹੁੰਦਾ, ਇਹ ਸਕੈਨਰ ਵਾਲਾ ਜੀ।
ਕਰ ਲਓ ਚੈੱਕ।
ਅਸਲ ਝੋਟੀ ਆ ਵੀਰ ਨਸਲ ਵਾਲੀ ਤੇ ਜਾਤ ਕਾਤ ਵਾਲੀ ਤੇ ਕੁਆਲਿਟੀ ਵਾਲੀ। ਜਿਹੜੀ ਗੱਲ ਇਹ ਵੀਰ, ਜਿਹੜਾ ਵੀ ਵੀਰ ਭਰਾ ਝੋਟੀ ਲੈ ਗਿਆ ਨਾ, ਤੇ ਜਿਹੜਾ ਵੀ ਸੱਜਣ ਮਿੱਤਰ ਝੋਟੀ ਖੜੂਗਾ ਤੇ ਝੋਟੀ ਸੱਜਣ ਕੀਮਤ ਤੇ ਝੋਟੀ ਮੋੜ ਲਾਂਗੇ।
ਠੀਕ ਜੀ। ਹਾਂਜੀ
ਜਿਹੜੇ ਵੀਰ ਕੋ ਆਈ ਆ ਨਾ, ਉਹ ਕਹਿੰਦੇ ਵੀ ਪੂਰੇ ਮੁੱਲ ਤੇ ਝੋਟੀ ਸਾਨੂੰ ਘੱਲ ਦੇ ਕੋਲ।
ਹਾਂਜੀ ਠੀਕ ਹੈ।
ਜਿਹੜੀ ਗੱਲ
ਸਾਂਭਣ ਵਾਲਾ ਵੀਰ ਕੋਈ ਜਿਹਨੇ ਵੀ ਚਾਹਵਾਨ ਸੇਵਾ ਵਾਲਾ ਵੀਰ ਫੋਨ ਕਰੇ ਤੇ ਕੁਆਲਿਟੀ ਹੈ ਝੋਟੀ ਠੀਕ ਆ, ਪਿਓਰ ਹਰਿਆਣੇ ਦੀ ਝੋਟੀ ਹੈ ਜੀ।
ਬਾਕੀ ਜਾਨਵਰ ਵੀਰ ਹੀਰਾ ਸੋਨਾ ਝੋਟੀ, ਤੇ ਜਿੰਨਾ ਆਮ ਨਹੀਂ ਜਿੰਨਾ ਆਮ ਨਹੀਂ ਸੱਜਰ ਦੁੱਧ ਦਊਗੀ, ਇੰਨਾ ਦੁੱਧ ਜੇ ਹੋਣਾ ਇਹਦੇ ਕੋਲ। ਜਿਹੜੀ ਗੱਲ ਵਧੀਆ ਕੁਆਲਿਟੀ ਵਾਲੀ
ਠੀਕ ਹੈ।
ਇਹ ਬਰਸਾਂ ਬਰਸਾਂ ਵੀਰ ਚੱਲ ਪਈਆਂ ਵਧੂਗੀ
ਠੰਡੀ ਸੀ।
ਬਸ ਹਾਂ, ਫਰਕ ਪੈ ਜਾਊਗਾ ਨਾ, ਨਾਲ ਘਿਓ ਸ਼ੋ ਤੇਲ ਤੂਲ ਚੱਲਦਾ ਰਿਹਾ ਨਾ, ਝੋਟੀ ਸਾਫ ਸੁਥਰੀ ਵਧੀਆ ਕੁਆਲਿਟੀ।
ਹਾਂਜੀ, ਬਰਸਾਂ ਡੰਗਰ ਦੁੱਧੋਂ ਵਾਧਾ।
ਦੱਸੋ ਵੀਰ ਜੀ।
ਹਾਂ ਮੈਂ ਵੀਰ ਸੂਆ ਦੂਜਾ ਝੋਟੀ ਦਾ, ਦੁੱਧ ਜਿਹੜਾ ਚਵਾਵਾ ਹੋਊਗਾ ਮਹੀਂ ਦੇ ਕੋਲ ਗਿਆਰਾਂ ਕਿਲੋ, ਦਸ ਕਿਲੋ ਦੀ ਮੈਂ ਦੀ ਗਾਰੰਟੀ ਹੋਊਗੀ।
ਠੀਕ ਹੈ। ਗਿਆਰਾਂ ਕਿਲੋ।
ਪੰਦਰਾਂ ਕੁ ਦਿਨਾਂ ਦਾ ਸੂਆ, ਪਰ ਲੇਵਾ ਵੇਖ ਮੈਂ ਨੂੰ ਕੀ ਲੱਗਾ।
ਠੀਕ ਠੀਕ ਹੈ। ਬਹੁਤ ਸਾਫ ਝੋਟੀ ਮੈਂ ਇਹ ਵੀ ਵਧੀਆ ਥਣ ਲੇਵੇ ਦੀ ਵਧੀਆ ਚੰਗੀ ਗੁੱਟੀ ਦੀ ਮੱਝ।
ਨਿੱਗਰ ਲੇਵੇ ਦੀ ਵੀਰ, ਦੁੱਧ ਵਾਲੀ ਮਹੀਂ ਸਾਰੀ ਸਾਫ ਆ, ਠੰਡੀ ਧੀਰੀ ਤੇ ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ। ਠੀਕ ਹੈ। ਬੱਚਾ ਕੱਟੀ ਦੇ ਕੱਟਾ ਮਗਰ?
ਮਗਰ ਕਟਾ।
ਕਟਾ ਆ ਗਿਆ। ਲਓ ਜੀ, ਲੈ ਆਓ ਜੀ।
ਬਾਕੀ ਚਵਾ ਚੂਈ ਨੂੰ ਬਹੁਤ ਸੋਹਣਾ ਲੱਗਾ।
ਠੀਕ ਹੈ।
ਚਵਾ ਪਸਮਾ ਦੀ ਵੀਰ ਇੱਕ ਨੰਬਰ ਖਰੀ ਆ ਸਾਰੀ, ਦੁੱਧ ਵਾਲੀ ਮੈਂ ਆ। ਜੇ ਬੱਚਾ
ਬੱਚਾ ਖੜਾ ਹੈ ਆ, ਲੈ ਲਓ, ਕਰੋ ਮੇਰੇ ਭਰਾ ਚੈੱਕ।
ਕੱਟਾ ਜੇ।
ਠੀਕ ਹੈ। ਦੱਸੋ ਜੀ ਬਾਈ ਕੀ ਰੇਟ ਹੈ?
ਮੁੱਲ ਵੀਰ ਬਿਲਕੁਲ ਜਾਇਜ਼, ਹਾਂ ਨਾ ਸੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੀ।
ਹਾਂਜੀ। ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ।
ਹਾਂ ਜੈਸ ਨੂੰ
ਯੈਸ ਨੋ?
ਜਸ ਨੋ ਜੀ।
ਸੱਤਰ ਹਜ਼ਾਰ ਦੀ ਬਿਲਕੁਲ ਜਾਇਜ਼।
ਚਲੋ ਜਾਂ ਤੇ ਯੈਸ ਨੋ ਬਾਈ, ਸੱਤਰ ਹਜ਼ਾਰ ਦੀ।
ਪਰ ਵੀਰ ਵੇਖ ਮਹੀਂ ਨੂੰ ਲੇਵਾ, ਗਰੰਟੀ ਵਾਲਾ ਗੜਵਾ ਦੁੱਧ ਦਸ ਕਿਲੋ, ਜਵਾਬ ਸਮਾ ਦੀ ਇੱਕ ਨੰਬਰ।
ਠੀਕ ਹੈ। ਠੀਕ ਠੀਕ ਹੈ ਜੀ।
ਹਾਂ ਮਹੀਂ ਆ ਵੀਰ, ਹੁਣ ਇਹ ਚੋ ਕੇ ਆਈ ਆ।
ਹਾਂਜੀ ਹਾਂਜੀ।
ਦੁੱਧ ਵੀਰ ਜੇ ਕੋਈ ਜੇ ਅਸੀਂ ਪਹਾੜਾਂ ਜਾਨਵਰ ਦਿੰਦੇ ਆ ਨਾ, ਉਹਦਾ ਦੁੱਧ ਤੁਹਾਨੂੰ ਪਤਾ ਵੀ ਸੇਵਾ ਕਰਕੇ ਦੇਣਾ।
ਹਾਂ,
ਘਰਾਂ ਚੋਂ ਆਈਆਂ, ਕਿਸੇ ਵੇਲੇ ਮਾਤੜ ਘਰ ਚੋਂ ਮਾਲ ਆਉਂਦਾ ਨਹੀਂ ਸਾਂਭਦੇ।
ਠੀਕ।
ਸਾਡੇ ਕੋਲ ਵੀ ਇੱਕ ਦਿਨ ਚ ਨਹੀਂ ਦੁੱਧੋਂ ਆ ਕੇ ਬਾਅਦ ਨਹੀਂ। ਮਹੀਂ ਕੋਲ ਦੁੱਧ ਹੈਗਾ ਪੰਜ ਕਿਲੋ ਹੀ ਝੋਟੀ ਕੋ, ਤੇ ਹਾਂ ਬੱਚਾ ਜੇ।
ਹਾਂਜੀ। ਬੱਚਾ ਕਿਹੜਾ ਏ? ਆੜਾ।
ਹਾਂਜੀ, ਆਹ ਕੱਟਾ ਜੇ। ਤੇ ਅਜੇ ਝੋਟੀ ਗੱਡੀ ਚੋਂ ਲਾਈ ਆ, ਧਾਰਾਂ ਮਾਰ ਕੇ ਵੀਰ ਲੈਂਦੀ ਆ।
ਠੀਕ। ਹਾਂਜੀ।
ਪੰਜ ਕਿਲੋ ਦੁੱਧ ਆ, ਪੰਜ ਕਿਲੋ ਦੁੱਧ ਦੇ ਝੋਟੀ ਦਾ ਬਿਲਕੁਲ ਭਾਅ ਨਾਲ ਜਾਇਜ਼ ਦੇ ਦਾਂਗੇ,
ਪੰਜ ਕਿਲੋ। ਠੀਕ ਹੈ, ਬਿਲਕੁਲ ਜੀ ਰੇਟ।
ਬਿਲਕੁਲ ਜਾਇਜ਼ ਰੇਟ, ਜਿਹੜਾ ਮਰਜ਼ੀ ਵੀਰ ਭਰਾ।
ਵੇਖੋ ਬਾਈ ਜਿਹੜੀ ਸੱਚੀ ਗੱਲ ਦੱਸੀ, ਪੰਜ ਕਿਲੋ ਦੁੱਧ ਆ, ਕੱਟੀ ਤੇ ਕੱਟਾ ਮਗਰ?
ਮਗਰ ਕਟਾ ਜੇ,
ਕਟਾ ਆ ਗਿਆ, ਕਟਾ ਆ ਗਿਆ ਤੇ ਸਾਫ ਮੱਝ ਆ ਤੇ ਵਧੀਆ ਕੁਆਲਿਟੀ ਦੀ ਝੋਟੀ ਹੈ ਵੀ।
ਮਗਰ ਕਟਾ। ਉਹ ਤੁਹਾਨੂੰ ਦੱਸਿਆ ਵੀਰ, ਸਾਡੇ ਕੋਲ ਵੀ ਆ ਕੇ ਕਿਹੜਾ ਜਿਹਦਾ ਹੁਣ ਆਈ ਆ, ਇਹ ਕਮ ਸੇ ਕਮ ਅੱਠੀ ਦਿਨੀ ਫੇਰ ਹੀ ਡੰਗਰ ਦੁੱਧ ਤੇ ਚੜਦਾ।
ਹੂੰ,
ਹੁਣੇ ਆਈ, ਹੁਣੇ ਹੈਗਾ ਵਿਖਾ ਜੀ।
ਜਿਹੜੀ ਗੱਲ ਤੇ ਬਿਲਕੁਲ ਭਾਅ ਨਾਲ ਜਾਇਜ਼ ਦੇਵਾਂਗੇ।
ਬਿਲਕੁਲ ਸਹੀ ਗੱਲ ਵੀਰ ਜੀ। ਵੇਖੋ ਜੀ, ਸਾਫ ਮੱਝ ਇਹ ਵੀ ਬਹੁਤ ਸੋਹਣੀ ਤੇ ਨਿਗਾਹ ਆ। ਬਾਈ ਕਹਿੰਦਾ ਮੁੱਲ ਕਰਾਂ, ਮੁੱਲ ਪੁੱਛਦੇ ਆ ਬਾਈ ਨੇ ਕੀ ਕਰਦੇ ਆ। ਤੇ ਕਰਾਂ ਬੱਚੇ ਦੀ ਬੱਚਾ ਵੇਖ ਲਓ, ਬੱਚਾ ਇੰਨੇ ਚਿਰ ਦਾ ਨਹੀਂ ਹੈ ਕੋਈ ਕਹੇ ਵੀ।
ਨਿੱਕੇ ਸਿੰਘ ਦੀ ਝੋਟੀ ਆ, ਕਿੱਡੀ ਸਾਫ ਆ। ਆਹ ਜੇ ਕਟਾ ਦਸ ਪੰਦਰਾਂ ਪੰਦਰਾਂ ਕੁ ਦਿਨਾਂ ਦਾ ਵੀਰ ਕਟਾ।
ਠੀਕ ਦੱਸੋ ਜੀ ਕੀ ਮੁੱਲ ਹੈ?
ਮੁੱਲ ਵੀਰ ਜੀ
ਹਾਂਜੀ।
ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਵੀਰ।
ਹਾਂਜੀ।
ਜਿੰਨੇ ਦੇ ਦੇਣੀ ਹਾਂ ਤੇ ਨਾ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਕਰ ਦੋ ਬਾਈ ਮਾਨ, ਕਰ ਜਮਾਨ ਹੋਰ ਕਰ ਦਿਓ।
ਮੌਕੇ ਤੇ ਵੀਰ ਕੋ ਮੰਗ ਲਏ, ਹੋਰ ਮਾਨਤਾਨ ਹੋ ਜਾਊਗਾ।
ਚਲੋ ਠੀਕ ਜੀ।
ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਠੀਕ ਜੀ।
ਆਹ ਵੀਰ ਵੈੜ ਆ।
ਹਾਂਜੀ।
ਇਹ ਵੈੜ ਕੋ ਤਾਂ ਪੈਰ ਵੀਰ ਬੱਚੀ ਦੇ ਬਣੇ ਆ, ਪੈਰ ਵੀਰ ਵੈੜ ਦੇ ਬਣੇ ਆ ਤੇ ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਹਾਂਜੀ। ਹਾਂਜੀ।
ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ। ਪੈਰ ਬਣੇ ਆ, ਦੁੱਧ ਦਸ ਗਿਆਰਾਂ ਕਿਲੋ ਆ। ਤੇ ਜਿਹੜਾ ਕੋਈ ਵੀਰ ਭਰਾ ਸਾਂਭ ਲੂਗਾ ਕੱਚੇ ਥਾਂ ਤੇ ਵੀਰ ਬਿਲਕੁਲ ਸਹੀ ਤੁਰਦੀ ਹੈ।
ਹਾਂਜੀ। ਠੀਕ ਜੀ।
ਕੱਚੇ ਥਾਂ ਵੀਰ ਜੀ ਆ ਭੱਜਦੀ ਪੂਰਾ, ਇਹ ਪੱਕੇ ਥਾਂ ਤੇ ਪੈਰ ਬਣੇ ਨਾ ਇਹਦੇ।
ਠੀਕ ਜੀ। ਇਹ ਪੈਰ ਪੰਨ ਕਰ ਕਰਦੀ ਆ ਪੱਕੇ ਥਾਂ ਦੇ, ਕੱਚੇ ਥਾਂ ਦੇ ਹੁਣੇ ਤੋਰ ਕੇ ਬਾਈ ਕਹਿੰਦੇ ਵਿਖਾ ਦਿੰਨੇ ਆ ਵੀ ਤੋਰਾ ਵਿਖਾ ਦਿੰਨੇ ਇੱਕ ਵਾਰ।
ਪੈਰ ਬਣੇ ਆ ਪਰ ਜ਼ਿਆਦਾ ਰੇਟ ਜਾਇਜ਼ ਭਾਅ।
ਬਾਕੀ ਦੁੱਧ ਦੁੱਧ ਨੂੰ ਚੰਗੀ ਆ, ਲੇਵਾ ਲੂਵਾ ਲਈ ਫਿਰਦੀ ਆ ਤੇ ਵਧੀਆ ਕੁਆਲਿਟੀ ਦੀ।
ਦੁੱਧ ਵੀਰ ਪਤਾ ਗੱਲ ਕੀ ਕਰਦੇ ਆ ਵੀ ਵੀਰ ਕੱਲੇ ਪੈਰ ਹੀ ਆ, ਪੈਰ ਬਣੇ ਜਿਹੜੀ ਗੱਲ ਆ।
ਠੀਕ।
ਬਾਕੀ ਗਾਂ ਪੂਰੀ ਦੁੱਧ ਵਾਲੀ ਜੇ। ਦੁੱਧ ਗਾਂ ਦੇ ਕੋਲ ਹੁਣ ਚਵਾਵਾਂ ਜਿਹੜਾ ਹੋਊ ਗਿਆਰਾਂ ਬਾਰਾਂ ਕਿਲੋ, ਦਸ ਕਿਲੋ ਵਧੀਆ ਦੁੱਧ ਹੋਊਗਾ।
ਠੀਕ ਜੀ। ਠੀਕ।
ਤੇ ਜੋ ਚਾਰ ਦਿਨ ਵੀ ਦਸ ਦਿਨ ਗਾਂ ਕੱਚੇ ਰਹਿ ਗਈ ਨਾ, ਬਿਲਕੁਲ ਸੈੱਟ ਕੇ ਗਾਂ ਪੈਰ ਫੜੇ ਥੋੜੇ ਘਸੇ ਆ।
ਹਾਂਜੀ।
ਬਾਕੀ ਇਹ ਆ ਵੀ ਵੀਰ ਗਾਂ ਪੂਰੀ ਦੁੱਧ ਵਾਲੀ ਜੇ ਤੇ ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਠੀਕ ਜੀ।
ਮਾਤੜ ਬੰਦਾ ਜਿਹੜਾ ਮਰਜ਼ੀ ਸੇਵਾ ਕਰਕੇ ਗਾਂ ਚੋਵੇ ਤੇ ਜਾਇਜ਼ ਰੇਟ ਤੇ ਵੀਰ ਗਾਂ ਦੇ
ਹਾਂ, ਬੰਨ ਲਓ ਭਾਈ ਤੇ ਬੰਨ ਲਓ ਕੱਚੇ ਥਾਂ
ਜਿਹੜਾ ਮਰਜ਼ੀ ਵੀ ਵੇਚੀ
ਦਾਂ।
ਬੰਦ।
ਜਾਵੇ ਦੁੱਧ।
ਠੀਕ ਹੈ, ਥੋੜੇ ਪੈਰ ਬੰਨ ਕਰਕੇ ਡਈ ਹੈ।
ਸਿਰਫ ਵੀਰ ਪੈਰ ਪੈਰ ਬਣੇ ਜਿਹੜੀ ਗੱਲ ਤਾਂ ਕਰਕੇ।
ਤੇ ਦੁੱਧ ਵਧੀਆ।
ਦੁੱਧ ਵੀਰ ਗਿਆਰਾਂ ਕਿਲੋ ਗਰੰਟੀ ਵਾਲਾ ਦੁੱਧ, ਉਹ ਠੰਡੀ ਸੀਲ ਬੜੀ ਹੈ, ਚਵਾ ਸਮਾ ਦੀ ਵਧੀਆ।
ਠੀਕ ਹੈ। ਦੱਸੋ ਜੀ ਕਰਦਾ ਬਈ ਅੱਜ ਮੁੱਲ।
ਮੁੱਲ ਵੀਰ ਬਿਲਕੁਲ ਜਾਇਜ਼ ਦਸ ਹਜ਼ਾਰ ਦੀ ਜਿਹੜਾ ਮਰਜ਼ੀ ਵੀਰ।
ਦਸ ਹਜ਼ਾਰ ਦੀ।
ਦਸ ਹਜ਼ਾਰ।
ਦੇਖੋ ਲੇਵਾ ਲੁਵਾ ਵੇਖੋ ਬੈਠ ਦਾ ਬਹੁਤ ਸਾਫ ਸੁਥਰੀ ਆ ਤੇ ਦਸ ਹਜ਼ਾਰ ਦਾ ਯੈਸ ਨੋ ਹੀ ਮੁੱਲ ਜੀ।
ਦਸ ਹਜ਼ਾਰ ਦੀ ਜਿਹੜਾ ਮਰਜ਼ੀ ਵੀਰ ਭਰਾ ਜਾਇਜ਼ ਨੂੰ ਲੈ ਲੇ।
ਠੀਕ ਹੈ ਜੀ। ਠੀਕ ਹੈ।
ਗਾਂ ਚੰਗੀ ਵੀਰ, ਵੱਡੀ ਦੁੱਧ ਵਾਲੀ,
ਬਾਕੀ ਚਾਰੂ ਚੂਰੂ ਚੰਗੀ ਖਾਣ ਪੀਣ ਨੂੰ, ਥੋੜੀ ਸੇਵਾ ਹੋਈ।
ਉਹ ਵੀ ਡੰਗਰ ਉਹਨਾਂ ਕੋਲ ਜ਼ਿਆਦਾ ਸੀ ਤਾਂ ਕਾਰਨ, ਨਹੀਂ ਤੇ ਗਾਂ ਦੇ ਰਾਜੀ ਹੁੰਦੀ ਪੱਠੇ ਪੁੱਠੇ ਬੜੇ ਖਾਂਦੀ।
ਠੀਕ ਠੀਕ ਹੈ ਬਾਈ ਜੀ, ਠੀਕ ਹੈ।
ਦੁੱਧ ਵਾਲੀ ਗਾਂ ਵੀ।
ਤੇ ਇਹ ਪਸ਼ੂ ਬਾਈ ਕੋਲ ਕੁਆਲਿਟੀ ਵਾਲੇ, ਤੇ ਲਾਈਕ ਕਮੈਂਟ ਸ਼ੇਅਰ ਤੇ ਬਾਕੀ ਇੱਕ ਨਾ ਫੇਰ ਵਿਖਾ ਦਿੰਦੇ ਦੂਜੇ।
ਬਾਕੀ ਵੀਰ ਜੀ ਚਵਾ ਸਵਾ ਦੀ ਇੱਕ ਨੰਬਰ। ਬਾਕੀ ਵੀਰ ਭਰਾ ਜਿਹੜਾ ਕੋਈ ਵੀਰ ਭਰਾ ਜਿਹੜਾ ਘਰ ਆਉਂਦਾ ਆਪਣੀ ਤਸੱਲੀ ਕਰਕੇ ਖੜੇ, ਭਾਵੇਂ ਚਵਾਈ ਕਰਕੇ ਫੇਰ ਖੜੇ।
ਹਾਂਜੀ।
ਜਬਰ ਆਹੀ ਤੇ ਵੀਰ ਜੀ ਹਰ ਵਾਰ ਕਹਿੰਦੇ ਆ ਵੀ ਦੁੱਧ ਸੇਵਾ ਕਰੋਗੇ ਇਹ ਆਪਣਾ ਮੁੱਲ ਮੋੜ ਦੇ।
ਠੀਕ ਹੈ, ਬਹੁਤ ਐਡਰੈਸ।
ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ।
ਜਿੰਨੇ ਵੀਰ ਭਰਾ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ।
ਪਿੰਡ ਭੋਮਾ।
ਹਾਂਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।